ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖਾਂ ਦੇ ਪ੍ਰਚਾਰ ਅਤੇ ਪ੍ਰਸਾਰ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੇ ਪਿਛਲੇ ਤਹਿਤ 10 ਸਾਲਾਂ ਤੋਂ ਜੂਨ ਦੀ ਸਕੂਲ ਦੀਆਂ ਛੁੱਟੀਆਂ ਵਿੱਚ ਬੱਚਿਆਂ ਨੂੰ ਸਿੱਖਿਆ ਨਾਲ ਜੋੜਨ ਦੇ ਲਈ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਗੁਰਪ੍ਰੀਤ ਸਿੰਘ ਝੱਬਰ ਵੱਲੋਂ ਗੁਰਮਤਿ ਸਿਖਲਾਈ ਕੈਂਪ ਲਗਾਏ ਜਾ ਰਹੇ ਹਨ। ਇਸ ਸਾਲ ਵੀ ਕੈਂਪ ਦੀ ਸ਼ੁਰੂਆਤ ਤੋਂ ਪਹਿਲਾਂ ਵੱਖਰਾ ਉਪਰਾਲਾ ਕੀਤਾ ਗਿਆ ਹੈ। ਕੈਂਪ 'ਚ ਬੱਚਿਆਂ ਦੇ ਵੱਧ ਤੋਂ ਵੱਧ ਸ਼ਮੂਲੀਅਤ ਕਰਵਾਉਣ ਦੇ ਲਈ ਘਰ ਘਰ ਜਾ ਕੇ ਬੱਚਿਆਂ ਨੂੰ ਕੈਂਪ ਭੇਜਣ ਲਈ ਸੱਦਾ ਦਿੱਤਾ ਜਾ ਰਿਹਾ ਹੈ। ਇਸ ਕਾਰਜ ਦੀ ਸ਼ੁਰੂਆਤ ਅੱਜ ਸਬ ਡਿਵੀਜ਼ਨ ਮੌੜ ਦੇ ਪਿੰਡ ਘੁਮਾਣ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੇ ਕੀਤੀ, ਜਿਨ੍ਹਾਂ ਨੇ ਘਰ ਘਰ ਪੁੱਜ ਕੇ ਬੱਚਿਆਂ ਨੂੰ ਕੈਂਪ ਵਿੱਚ ਭੇਜਣ ਦਾ ਸੱਦਾ ਦਿੱਤਾ। ਸ਼੍ਰੋਮਣੀ ਪ੍ਰਬੰਧਕ ਕਮੇਟੀ ਜਦੋਂ ਉਪਰਾਲੇ ਕਰ ਰਹੀ ਹੈ, ਉੱਥੇ ਇਸ ਨੂੰ ਲੈ ਕੇ ਜਿੱਥੇ ਉਹਨਾਂ ਨੇ ਸ਼ੁਰੂਆਤ ਕੀਤੀ ਗਈ, ਉੱਥੇ ਉਸ ਮੌਕੇ ਤੇ ਉਹਨਾਂ ਨੇ ਅਰਦਾਸ ਕੀਤੀ ਗਈ ਤੇ ਸ਼ੁਰੂ ਕਰਨ ਤੋਂ ਪਹਿਲਾਂ ਜਥੇਦਾਰ ਤਖਤ ਸਾਹਿਬ ਦੇ ਯੁੱਧ ਮੋਰਚੇ ਵਿੱਚ ਜਾਣ ਵਾਲੇ ਤਿੰਨ ਬਜ਼ੁਰਗਾਂ ਦਾ ਸਨਮਾਨ ਵੀ ਕੀਤਾ ਗਿਆ। ਪਿੰਡ ਵਾਸੀਆਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਦਾ ਸਨਮਾਨ ਕਰਕੇ ਸਿੱਖ ਪ੍ਰਚਾਰ ਤੇ ਪ੍ਰਸਾਰ ਲਈ ਕੀਤੇ ਜਾ ਰਹੇ ਕਾਰਜ ਦੀ ਸ਼ਲਾਘਾ ਕੀਤੀ। ਜਥੇਦਾਰ ਤਖਤ ਸਾਹਿਬ ਨੇ ਜਿੱਥੇ ਸ਼੍ਰੋਮਣੀ ਕਮੇਟੀ ਵੱਲੋਂ ਲਗਾਏ ਜਾ ਰਹੇ ਗੁਰਮਤਿ ਕੈਂਪਾਂ ਦੀ ਸ਼ਲਾਘਾ ਕੀਤੀ, ਉੱਥੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਇਹ ਕੈਂਪ ਲਗਾਉਣ ਲਈ ਅਪੀਲ ਵੀ ਕੀਤੀ। ਜਦੋਂ ਕਿ ਸ਼੍ਰੋਮਣੀ ਮੈਂਬਰਾਂ ਨੇ ਦੱਸਿਆ ਕਿ 1 ਜੂਨ ਨੂੰ ਕੈਂਪ ਦੀ ਸ਼ੁਰੂਆਤ ਕੀਤੀ ਜਾਵੇਗੀ ਤੇ ਕੈਂਪ ਦੀ ਸਮਾਪਤੀ ਮੌਕੇ ਤੇ ਵੱਡੇ ਸਮਾਗਮ ਕਰਾ ਕੇ ਬੱਚਿਆਂ ਦਾ ਮੁਕਾਬਲੇ ਕਰਵਾਏ ਜਾਂਦੇ ਹਨ। ਇਸ ਮੌਕੇ ਤੇ ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੰਗਤਾਂ ਬੈਠੀਆਂ ਨਜ਼ਰ ਆ ਰਹੀਆਂ ਹਨ ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੋਟਾਂ ਮੰਗਦੇ ਆ, ਉਸੇ ਤਰ੍ਹਾਂ ਅਸੀਂ ਗੁਰੂ ਘਰ ਦੇ ਕੂਕਰ ਹੋਣ ਜੀ ਆਪ ਪਹੁੰਚੇ ਹੈ ਤੇ ਜਿੱਥੇ 1 ਜੂਨ ਤੋਂ ਇਹ ਗੁਰਮਤਿ ਕੈਂਪ ਸ਼ੁਰੂ ਹੁੰਦੇ ਹੈ, ਹਰ ਸਾਲ ਤੁਹਾਡੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ, ਗ੍ਰੰਥੀ ਸਿੰਘਾਂ ਦੇ ਸਹਿਯੋਗ ਨਾਲ ਵੱਡੀ
ਮੈਲ ਜਨਮ ਜਨਮ ਦੀ ਕਟਿਐ ਸੱਜਣ ਸੱਚਾ ਪਾਤਸ਼ਾਹ। ਨਾਨਕ ਦੇ ਕਰ ਹੱਥ। ਸੋ ਕਉ ਭਾਈ ਗੁਰ ਸੇਵਿਐ, ਅਹਨਿਸ ਸਹਿਜ ਸੁਭਾਏ। ਵਾਹਿਗੁਰੂ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਰਮ ਖਾਲਸਾ ਜੀ ਸਾਹਿਬ ਬੋਲਣਾ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਜੀ ਸਹਾਇ। ਦਸੋਂ ਪਾਤਸ਼ਾਹੀਆਂ ਕੇ ਆਤਮਿਕ ਸਰੂਪ ਜਗਦੀ ਜੋਤ ਜੁਗੋ ਜੁਗ ਅਟਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ। ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਸੁਣਤੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਿ ਮਨ ਕੈ ਲਾਗੇ, ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਘਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਸਹਿ ਸੁ ਪਾਵੈ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਬਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ।
ਲਾਓ ਫਿਰ। ਇੱਕ ਮਿੰਟ ਰੁਕ, ਹੁਣ ਬਾਈਟ ਕਰਨੀ ਇੱਥੇ। ਹਾਂ। ਬੜੀ ਪੂਛ ਤੇ ਅੱਗ ਲੱਗੀ ਹੈ ਪਤੰਦਰ।
ਜਾਂ ਮੈਂ ਦੇ ਦੋ ਵੀ ਇੱਥੇ ਲੋੜੀ।
ਚਾਹ ਪਿਓ ਪਹਿਲਾਂ।
ਠੀਕ ਹੈ, ਗਰੀਬ ਆ ਲੈ ਲਓ।
ਨਾ ਨਾ, ਕੋਈ ਨਾ, ਰੱਖ ਲੈਣਗੇ ਜੀ, ਕੈਂਪ ਚ ਆਉਣਗੇ ਫੇਰ ਹੀ ਰੱਖ ਲੈਣਗੇ। ਹਾਂ, ਫੇਰ
ਹਾਂ, ਕੋਈ ਕੈਸ਼ ਰੱਖਣ ਲੱਗੇ ਜੇ ਹੁਣ ਆਪਾਂ ਲੈ ਕੇ ਚੱਲਾਂਗੇ ਫੇਰ। ਹਾਂ ਹਾਂ ਹਾਂ।
ਭੇਜਣਾ ਆਪਣੇ ਸਿੰਘ ਸਾਹਿਬ ਨੂੰ ਤੇ ਆਪਣੇ ਬੱਚਿਆਂ ਨੂੰ।
ਇੱਥੇ ਮਾਈ, ਇੱਥੇ ਬਈ
ਆ ਕਰ ਅਬ ਸੱਗੀ ਨਾਲ ਅਗਲੀ।
ਬਸ ਠੀਕ।
ਤੇ ਜੇ ਆਪਾਂ ਆਪਣੀ ਪਨੀਰੀ ਨੂੰ ਸਾਂਭ ਲਿਆ ਨਾ ਭਾਈ, ਆ ਕਿਹੜੇ ਨਸ਼ਿਆਂ ਦੀ ਦਲਦਲ ਚੋਂ ਨਿਕਲ ਜਾਣਗੇ ਇੱਕ ਤਾਂ, ਤੇ ਦੂਜਾ ਗੁਰੂ ਨਾਲ ਲੱਗ ਕੇ ਤੇ ਕਿਹੜੇ ਆਪਣੇ ਬੱਚੇ ਨੇ ਕਿੰਨੇ ਹੁਣ ਸੋਹਣੇ ਨੇ। ਜੇ ਆਪਾਂ ਆਪਣੀ ਪਨੀਰੀ ਨੂੰ ਸਾਂਭ ਲਾਂਗੇ ਤਾਂ ਆਪਾਂ ਦੇਖੋ ਆਹ ਕਿਹੜਾ ਮਾਲੀ ਹੁੰਦਾ, ਉਦੋਂ ਬੂਟਾ ਲਾਉਂਦਾ ਉਹ, ਤੇ ਜੇ ਉਹਦੇ ਫਲ ਵਾਲਾ ਹੋਊ ਤਾਂ ਹੀ ਹੋਊਗਾ।
ਚੱਬਰ ਮੈਂ ਟਿਕ ਜਾ ਯਾਰ ਇੱਕ ਮਿੰਟ।
ਜੇ ਆਪਾਂ ਹੁਣ ਗੁਰੂ ਘਰ ਨਾਲ ਜੋੜਾਂਗੇ ਤੇ ਹੁਣ ਕੈਂਪ ਲੱਗਣਗੇ। ਮੈਂਬਰ ਸ਼੍ਰੋਮਣੀ ਕਮੇਟੀ ਸਾਡਾ ਝੱਬਰ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ, ਤੇ ਤੁਸੀਂ ਸਾਰਿਆਂ ਨੇ, ਨਗਰ ਵਾਲਿਆਂ ਨੇ ਵੀ ਤੇ ਹਲਕੇ ਵਾਲਿਆਂ ਨੇ ਵੀ ਇਹਨਾਂ ਦਾ ਸਾਥ ਦੇ ਕੇ ਅੱਜ ਤੋਂ 10 ਸਾਲ ਹੋ ਗਏ ਤੇ ਹਰੇਕ ਹਲਕੇ 'ਚ ਇਹ ਹੁੰਦਾਗਾ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਆਪਣੇ ਬੱਚਿਆਂ ਨੂੰ ਵੀ ਕੈਂਪ 'ਚ ਲੈ ਕੇ ਆਓ।
ਇੱਧਰ ਹੈਗੇ ਕਿਹੜਾ ਆਪਣਾ, ਕਿੱਧਰ ਗਏ ਬਾਬਾ ਜੀ?
ਆ ਜਾ ਕਰਾਏ।
ਅੰਦਰ ਹੀ ਬੈਠੇ ਨੇ।
ਨਹੀਂ, ਗੁਰਮਤਿ ਕੈਂਪ ਲੱਗੂ ਗੁਰਦੁਆਰੇ, ਆਪਣੇ ਬੱਚੇ ਨੂੰ ਭੇਜਿਆ ਕਰੋ ਜੀ। ਠੀਕ ਹੈ। ਹੋਰ ਇਹ ਬੱਚਿਆਂ ਨੂੰ ਭੇਜਿਆ ਕਰੋ, ਚੰਗਾ? ਠੀਕ ਹੈ। ਅਸੀਂ
ਤੱਤਾ ਨਾ, ਠੰਡਾ ਰਹਿ ਗਿਆ। ਅੱਛੀ ਵੀ ਖਾ।